ਅੱਜ ਅਸੀਂ ਅਕਾਲ ਅਕੈਡਮੀ ਧੁੱਗਾ ਕਲਾਂ ਵਿਖੇ ਪਹੁੰਚੇ ਹਾਂ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਇੱਕ 9ਵੀਂ ਕਲਾਸ ਦੀ ਸਿੱਖ ਵਿਦਿਆਰਥਣ ਲੜਕੀ ਦੇ ਕੁੱਟਮਾਰ ਕਰਨ ਦਾ ਜੋ ਮਾਮਲਾ ਸਾਹਮਣੇ ਆਇਆ ਤੇ ਇਸ ਸੰਬੰਧੀ ਜਿਹੜੀ ਗੱਲਬਾਤ ਆ ਉਹ ਵੀ ਕੀਤੀ ਗਈ ਹੈ ਔਰ ਜਿਹੜਾ ਇੱਥੇ ਜੋ ਮੋਹਤਬਾਰ ਸਨ ਉਹ ਵੀ ਪਹੁੰਚੇ ਨੇ ਤੇ ਸਰਪੰਚ ਤੇ ਹੋਰ ਜੋ ਨੁਮਾਇੰਦੇ ਸੀ ਤੇ ਆਪਣੇ ਜ਼ਿਲ੍ਹਾ ਯੂਥ ਪ੍ਰਧਾਨ ਚੌਧਰੀ ਰਾਜਵਿੰਦਰ ਸਿੰਘ ਰਾਜਾ, ਉਹਨਾਂ ਵੱਲੋਂ ਵੀ ਇੱਥੇ ਪਹੁੰਚ ਕੇ ਇਸ ਮਸਲੇ ਨੂੰ ਨਿਪਟਾਉਣ ਦੀ ਕੋਸ਼ਿਸ਼ ਕੀਤੀ ਗਈ ਆ ਔਰ ਮਸਲਾ ਕਾਫੀ ਹੱਦ ਤੱਕ ਮੁਕਾ ਵੀ ਦਿੱਤਾ ਗਿਆ। ਲੇਕਿਨ ਇਸ ਸੰਬੰਧੀ ਜੋ ਵੀ ਜਾਣਕਾਰੀ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ ਕਿ ਇਸ ਮਸਲੇ ਦੇ ਪਿੱਛੇ ਦਾ ਕਾਰਨ ਜਿਹੜਾ ਹੈ ਕਿ ਜੋ ਵਿਦਿਆਰਥਣ ਹੈ ਜਿਸ ਦੇ ਨਾਲ ਕੁੱਟਮਾਰ ਕੀਤੀ ਗਈ ਆ, ਦੱਸਿਆ ਜਾ ਰਿਹਾ ਹੈ ਕਿ ਉਹ ਦੂਸਰੀ ਕਲਾਸ ਦੇ ਵਿੱਚ ਜਾ ਕੇ ਬੈਠੀ ਹੋਈ ਸੀ ਜਾਂ ਉੱਥੇ ਕੋਈ ਚੀਜ਼ ਲੈਣ ਗਈ ਆ ਔਰ ਉਸ ਤੋਂ ਬਾਅਦ ਵਿੱਚ ਜਦੋਂ ਪ੍ਰਿੰਸੀਪਲ ਨੂੰ ਪਤਾ ਲੱਗਾ ਤੇ ਉਹਦੇ ਤੇ ਉਹਨੂੰ ਡਾਂਟਿਆ ਗਿਆ ਔਰ ਡਾਂਟਣ ਤੋਂ ਬਾਅਦ ਵਿੱਚ ਜਦੋਂ ਉਹਦੇ ਤੇ ਹੱਥ ਚੱਕਿਆ ਗਿਆ ਤੇ ਕਿਤੇ ਨਾ ਕਿਤੇ ਜਿਹੜਾ ਮਾਮਲਾ ਉਹ ਇਸ ਚੀਜ਼ ਨੂੰ ਲੈ ਕੇ ਭਖਿਆ, ਜਿੱਥੇ ਗੱਲ ਪਹਿਲਾਂ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਕੋਈ ਦਸਤਾਰ ਵੀ ਖੁੱਲਣ ਦਾ ਸਮਾਚਾਰ ਮਿਲਿਆ ਸੀ, ਲੇਕਿਨ ਇੱਥੇ ਕੋਈ ਵੀ ਇਦਾਂ ਦਾ ਖੁਲਾਸਾ ਜਿਹੜਾ ਉਹ ਨਹੀਂ ਕੀਤਾ ਗਿਆ। ਸੋ ਉਸ ਤੋਂ ਬਾਅਦ ਵਿੱਚ ਜਿੰਨੀ ਗੱਲਬਾਤ ਹੈ ਇਹ ਆਪਾਂ ਪ੍ਰਿੰਸੀਪਲ ਦੇ ਨਾਲ ਵੀ ਕੀਤੀ ਗਈ ਆ ਔਰ ਇੱਥੇ ਦੇ ਮੋਹਤਬਾਰਾਂ ਨਾਲ ਵੀ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ।
ਸਰ, ਇੱਕ ਅਕਾਲ ਅਕੈਡਮੀ ਧੁੱਗਾ ਕਲਾਂ ਦੇ ਵਿੱਚ ਬੱਚੀ ਦੇ ਉੱਤੇ ਹੱਥ ਚੱਕਿਆ ਗਿਆ ਪ੍ਰਿੰਸੀਪਲ ਵੱਲੋਂ, ਕੀ ਕਹਿਣਾ ਚਾਹੁੰਦੇ?
ਜੀ, ਅੱਜ ਧੁੱਗਾ ਕਲਾਂ ਦੇ ਵਿੱਚ ਅਕਾਲ ਅਕੈਡਮੀ ਪਹੁੰਚੇ ਸੀਗੇ। ਮੇਰਾ ਛੋਟਾ ਵੀਰ ਸ਼ੁਭਮ ਸੋਤਾ ਨਾਲ ਵਿਵੇਕ ਗੁਪਤਾ ਜੀ, ਇਹ ਪਹਿਲਾਂ ਆਏ ਸੀਗੇ। ਜੋ ਮਸਲਾ ਇੱਥੇ ਚੱਲ ਰਿਹਾ ਸੀਗਾ ਕਿ ਬੱਚੀ ਨੂੰ ਚਪੇੜਾਂ ਮਾਰਨ ਦਾ ਜਾਂ ਕੋਈ ਕੁੱਟਣ ਦਾ, ਉਹ ਇੱਕ ਜਿੱਦਾਂ ਮਤਲਬ ਤੁਸੀਂ ਲਾ ਲਓ ਕਿ ਮਿਸਅੰਡਰਸਟੈਂਡਿੰਗ ਵਾਲਾ ਮਾਹੌਲ ਬਣ ਗਿਆ ਸੀਗਾ। ਬੱਚੀ ਵੀ ਆਪਣੀ ਜਗ੍ਹਾ ਸਹੀ ਸੀ ਤੇ ਪ੍ਰਿੰਸੀਪਲ ਸਾਹਿਬ ਵੀ ਆਪਣੀ ਜਗ੍ਹਾ ਸਹੀ ਸੀਗੇ। ਸੋ ਆਪਾਂ ਸਾਰੇ ਸਾਡੇ ਮੋਹਤਬਾਰ ਸੱਜਣ ਨੇ, ਗੁਰਦੀਪ ਨੇ, ਸਿਮਰਜੀਤ ਨੇ, ਸਾਰੇ ਪਹੁੰਚੇ ਨੇ ਇੱਥੇ। ਸੋ ਪਹੁੰਚ ਕੇ ਮਸਲੇ ਨੂੰ ਸੁਲਝਾ ਦਿੱਤਾ ਗਿਆ ਹੈ। ਕੋਈ ਖਾਸ ਗੱਲ ਨਹੀਂ ਸੀਗੀ ਤੇ ਸਾਰਾ ਮਸਲਾ ਹੱਲ ਹੋ ਗਿਆ।
ਤੁਹਾਨੂੰ ਕੀ ਲੱਗਦਾ ਕਿ ਸਕੂਲ ਦੀ ਅਣਗਹਿਲੀ ਕਰਕੇ?
ਨਹੀਂ, ਕੁਛ ਨਹੀਂ, ਐਸੀ ਕੋਈ ਗੱਲ ਨਹੀਂ ਸੀਗੀ। ਕੋਈ ਬੱਚੀ ਦੀ ਫੀਸ ਵੀ ਪੈਂਡਿੰਗ ਸੀਗੀ, ਕੋਈ 27-28 ਹਜ਼ਾਰ ਰੁਪਈਆ ਪੈਂਡਿੰਗ ਸੀਗੀ ਫੀਸ। ਉਹ ਸਾਡੇ ਸਾਰੇ ਭਰਾਵਾਂ ਵੱਲੋਂ, ਸ਼ੁਭਮ ਸੋਤਾ ਵੱਲੋਂ, ਸਿਮਰਜੀਤ ਵੱਲੋਂ, ਵਿਵੇਕ ਵੱਲੋਂ, ਸਾਰਿਆਂ ਵੱਲੋਂ ਦੇ ਦਿੱਤੀ ਗਈ ਆ।
ਬੱਚੀ ਵੱਲੋਂ ਪ੍ਰਿੰਸੀਪਲ ਤੇ ਇਲਜ਼ਾਮ ਲਾਇਆ ਕਿ ਕੋਈ ਦਸਤਾਰ ਤੇ
ਨਹੀਂ, ਨਹੀਂ, ਏਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਵੈਸੇ ਉਹ ਬੱਚੀ ਨੂੰ ਚਲੋ ਥੋੜਾ ਡਾਂਟਿਆ ਗਿਆ, ਉਹ ਬੱਚਾ ਹੁੰਦਾ ਅੱਜ ਕੱਲ, ਤੁਸੀਂ ਆਪ ਸਿਆਣੇ ਹੋ ਕਿ ਅਸੀਂ ਤਾਂ ਆਪ ਕੁੱਟ ਖਾ ਖਾ ਕੇ ਵੱਡੇ ਹੋਏ ਆ ਸਕੂਲਾਂ ਦੇ ਵਿੱਚੋਂ। ਅੱਜ ਕੱਲ ਜੇ ਮਾੜਾ ਮੋਟਾ ਕਿਤੇ ਬੱਚੀ ਨੂੰ ਮਾੜਾ ਮੋਟਾ ਕਿਤੇ ਮਾਰਤੀ ਚਪੇੜ, ਉਹ ਵਿਚਾਰੀ, ਬੱਚਾ ਬਚਪਨਾ ਉਹਦਾ, ਉਹ ਦਿਲ ਤੇ ਲਾ ਗਈ, ਪਰ ਕੋਈ ਐਸੀ ਗੱਲ ਨਹੀਂ ਹੈਗੀ। ਸਾਰਾ ਮਸਲਾ ਹੱਲ ਸਾਰੇ ਮੋਹਤਬਰ ਬੰਦਿਆਂ ਨੇ ਰਲ ਕੇ ਮਸਲਾ ਹੱਲ ਕਰਵਾਤਾ।
ਇਹ ਮਾਰਨ ਦੀ ਵਜ੍ਹਾ ਕੀ ਸੀਗੀ ਜੀ ਪਿੱਛੇ?
ਨਹੀਂ, ਕੁਛ ਨਹੀਂ ਸੀਗਾ, ਕਿਤੇ ਸ਼ਰਾਰਤਾਂ ਕਰਦੇ ਆ ਬੱਚੇ ਤਾਂ ਕਿਤੇ ਪ੍ਰਿੰਸੀਪਲ ਸਾਡੇ ਮਾਪੇ ਨਹੀਂ ਮਾਰਦੇ ਸਾਨੂੰ। ਸੋ ਐਸੀ ਗੱਲ ਸੀਗੀ, ਉਹ ਕਿਤੇ ਮਾੜੀ ਮੋਟੀ ਉਹਨਾਂ ਨੇ ਚਪੇੜ ਮਾਰਤੀ ਤਾਂ ਉਸ ਤੋਂ ਗੱਲ ਵੱਧ ਗਈ। ਸੋਤਾ ਸਾਹਿਬ ਨੇ ਬੜੇ ਸਤਿਕਾਰ ਨਾਲ ਸਾਰਾ ਕੁਝ ਸੋਲਵ ਕਰ ਦਿੱਤਾ ਤੇ ਮੈਂ ਹੁਣੇ ਪਹੁੰਚਿਆ ਸੀਗਾ ਸਾਰਿਆਂ ਦੇ ਕਹਿਣ ਤੇ, ਤੇ ਮਸਲਾ ਹੱਲ ਹੋ ਗਿਆ। ਫੀਸ ਵੀ ਸਾਰੀ ਪੇ ਕਰਤੀ ਸਾਰਿਆਂ ਨੇ ਰਲ ਕੇ। ਆਲ ਗੁੱਡ ਹੈ ਜੀ, ਸਾਰਾ ਕੁਝ ਵਧੀਆ।
ਇਹ ਤੁਹਾਡੇ ਵੱਲੋਂ ਦਿੱਤੀ ਗਈ ਹੈ?
ਨਹੀਂ, ਇਹ ਮੇਰੇ ਸਾਰਿਆਂ ਵੱਲੋਂ।
ਨਹੀਂ, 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 ਨਹੀਂ। ਸਾਰੀ ਫੀਸ ਚੌਧਰੀ ਰਾਜਵਿੰਦਰ ਸਿੰਘ ਰਾਜਾ ਜੀ, ਜੋ ਸਾਡੇ ਇਲਾਕੇ ਦੇ ਪ੍ਰਸਿੱਧ ਸਮਾਜ ਸੇਵੀ ਨੇ। ਸੋ ਇਹ ਵੱਡੇ ਭਰਾ ਦਾ ਬੜੱਪਣ ਆ ਕਿ ਸਾਰਿਆਂ ਨੂੰ ਕ੍ਰੈਡਿਟ ਦੇ ਰਹੇ, ਨਹੀਂ, ਇਹ ਚੌਧਰੀ ਪਰਿਵਾਰ ਵੱਲੋਂ ਹੀ ਜਿਹੜੀ ਫੀਸ ਆ ਉਹ ਦਿੱਤੀ ਜਾ ਰਹੀ ਆ।
ਉਹ ਸਰ ਇਦਾਂ ਸੀਗਾ ਕਿ ਚਲੋ ਜੋ ਵੀ ਹੋਇਆ ਉਹ ਇੱਕ ਜਾਣੇ ਅਣਜਾਣੇ ਵਿੱਚ ਦੋਨਾਂ ਧਿਰਾਂ ਵੱਲੋਂ ਜੋ ਵੀ ਹੋਇਆ, ਤੇ ਵੱਡੇ ਵੀਰ ਚੌਧਰੀ ਰਾਜਵਿੰਦਰ ਸਿੰਘ ਰਾਜਾ ਜੀ ਉਸੇ ਵੇਲੇ ਪਹੁੰਚੇ, ਨਾਲ ਮੇਰੇ ਵੱਡੇ ਵੀਰ ਵਿਵੇਕ ਗੁਪਤਾ ਜੀ, ਸਮਰਾ ਜੀ, ਭਾਜੀ ਥਿੰਦੇ ਚਿੱਪੜੇ ਤੋਂ ਸਾਰੇ ਸਤਿਕਾਰਯੋਗ ਸਾਥੀ ਪਹੁੰਚੇ, ਧੁੱਗਾ ਕਲਾਂ ਤੋਂ ਸਰਪੰਚ ਸਾਹਿਬ ਪਹੁੰਚੇ। ਸਾਰੇ ਸਾਥੀਆਂ ਨੇ ਜਦੋਂ ਰਲ ਕੇ ਸਲਾਹ ਮਸ਼ਵਰਾ ਕੀਤਾ ਤੇ ਆਪਸੀ ਜੋ ਦੇਖਿਆ, ਜਿਵੇਂ ਮਾਂ ਪੁੱਤ ਦੀ ਆਪਸੀ ਕਈ ਵਾਰੀ ਕੋਈ ਹੋ ਜਾਂਦਾ, ਇਵੇਂ ਸਾਨੂੰ ਲੱਗਾ ਕਿ ਕੋਈ ਐਡੀ ਗੱਲ ਨਹੀਂ ਹੈਗੀ ਤੇ ਆਪਾਂ ਸਾਰੇ ਸੱਜਣਾਂ ਦੇ ਨਾਲ ਕਰ ਲਿਆ ਗਿਆ। ਤੇ ਜੋ ਉਹਦੀ ਫੀਸ ਸੀਗੀ, ਜੋ ਫੀਸ ਦਾ ਆ ਰਿਹਾ ਸੀ ਪਰਿਵਾਰ ਵੱਲੋਂ, ਤੇ ਉਹ ਜਿਹੜਾ ਚੌਧਰੀ ਰਾਜਵਿੰਦਰ ਸਿੰਘ ਰਾਜਾ ਜੀ ਵੱਡੇ ਵੀਰ, ਇਹਨਾਂ ਨੇ ਸਾਰਿਆਂ ਨੇ ਕ੍ਰੈਡਿਟ ਸਾਰੀ ਨੂੰ ਦਿੱਤਾ, ਪਰ ਇਦਾਂ ਦਾ ਕੁਝ ਨਹੀਂ ਹੈਗਾ। ਸਾਰਾ ਜਿਹੜਾ ਸੱਚਾਈ ਆ ਉਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਅਸਲ ਦੇ ਵਿੱਚ ਪ੍ਰਸਿੱਧ ਸਮਾਜ ਸੇਵੀ ਨੇ ਸਾਡੇ ਇਲਾਕੇ ਦੇ ਚੌਧਰੀ ਰਾਜਵਿੰਦਰ ਸਿੰਘ ਰਾਜਾ ਜੀ, ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਲਾਈਵ ਦੇਖ ਕੇ ਉਸੇ ਵੇਲੇ ਜਿਹੜਾ ਕਹਿ ਦਿੱਤਾ ਕਿ ਮੈਂ ਫੀਸ ਜਿਹੜੀ ਆ ਦਵਾਂਗਾ, ਤੇ ਮੌਕੇ ਤੇ ਆ ਕੇ ਫੀਸ ਵੀ ਦੇ ਦਿੱਤੀ ਆ। ਤੁਸੀਂ ਦੇਖਿਆ ਹੀ ਹੋਣਾ ਵਾ, ਅੰਦਰ ਫੀਸ ਵੀ ਤੁਹਾਡੇ ਸਾਹਮਣੇ ਹੀ ਸਾਰਿਆਂ ਨੇ ਦਿੱਤੀ ਆ। ਸੋ ਇਹੋ ਜਿਹੇ ਵੀਰਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕਿਸੇ ਬੱਚੀ ਦਾ ਜਿਹੜਾ ਭਵਿੱਖ ਬਣਾਉਣ ਦੇ ਵਿੱਚ ਚੌਧਰੀ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਰਹੇਗਾ। ਸੋ ਚੌਧਰੀ ਪਰਿਵਾਰ ਨਾਲ ਉਹ ਕਿਸੇ ਵੇਲੇ ਵੀ ਕਨੈਕਟ ਕਰ ਸਕਦਾ ਜੇ ਕੋਈ ਇਦਾਂ ਦਾ ਤੁਹਾਨੂੰ ਲੱਗਦਾ ਕਿ ਅੱਗੇ ਕੋਈ ਹੋਵੇ। ਤੁਸੀਂ ਵੀ ਰੋਜ਼ ਸਮਾਜ ਦੇ ਵਿੱਚ ਵਿਚਰਦੇ ਆ। ਸੋ ਮੇਰੇ ਵੱਲੋਂ ਸਾਰਿਆਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ।
ਇਹ ਆਪਣਾ ਸਾਡੇ ਵੀ ਆ ਹੁਣ ਧਿਆਨ ਦੇ ਵਿੱਚ ਗੱਲ ਆਈ ਆ ਕਿ ਮੈਡਮ ਵੱਲੋਂ ਹੱਥ ਚੁੱਕਿਆ ਗਿਆ, ਲੇਕਿਨ ਉਹ ਸਕੂਲ ਦੇ ਵਿੱਚ ਹੁਣ ਬੱਚੇ ਜਦੋਂ ਕੋਈ ਸ਼ਰਾਰਤ ਵਗੈਰਾ ਕਰਦੇ ਆ, 9th class ਦੀ ਕੁੜੀ ਆ ਹਰਲੀਨ, ਤੇ ਉਹ ਆਪਣੇ ਕਲਾਸ ਨੂੰ ਛੱਡ ਕੇ ਗਏ ਦੂਜੀ ਕਲਾਸ ਵਿੱਚ ਗਏ ਹੋਏ ਸੀ, ਜੋ ਮੈਡਮ ਨੇ ਸਾਨੂੰ ਦੱਸਿਆ ਕੋ ਉਸ ਦੇ ਬਿਹਾਫ ਤੇ ਉਹਨਾਂ ਨੇ ਯਾਨੀ ਕਿ ਉਹਨੂੰ ਜਦੋਂ ਪੁੱਛਿਆ ਤੇ ਉਹ ਲੜਕੀ ਨੇ ਮਨਾ ਕਰ ਦਿੱਤਾ ਹੋਊਗਾ ਜੋ ਵੀ ਆ, ਤੇ ਉਹ ਥੋੜਾ ਬਹੁਤ ਮਿਸਅੰਡਰਸਟੈਂਡਿੰਗ ਹੋ ਗਈ ਆ ਤੇ ਉਹਦੇ ਚੱਲਦੇ ਇਹ ਜ਼ਿਆਦਾ ਯਾਨੀ ਕਿ ਇਦਾਂ ਦਾ ਇਹ ਮਾਮਲਾ ਸਾਹਮਣੇ ਆਇਆ, ਨਹੀਂ ਤਾਂ ਇਦਾਂ ਦੀ ਕੋਈ ਗੱਲ ਨਹੀਂ ਉਹ।
ਤੁਹਾਨੂੰ ਨਹੀਂ ਲੱਗਦਾ ਕਿ ਅਕੈਡਮੀ ਦੀ ਗਲਤੀ ਹੈ ਜਾਂ ਕਿਹਦੀ ਗਲਤੀ ਹੈ?
ਨਹੀਂ, ਇਦਾਂ ਨਹੀਂ।
ਅਕਾਲ ਅਕੈਡਮੀ ਦੇ ਕੋਲ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਵੀ ਹੈ।
ਹਾਂਜੀ, ਉਹਨਾਂ ਕੋਲ ਕੈਮਰੇ ਵੀ ਹੈ, ਰਿਕਾਰਡਿੰਗ ਵੀ ਹੈ, ਸਾਰਾ ਕੁਝ ਹੈ, ਲੇਕਿਨ ਇਦਾਂ ਦੀ ਕੋਈ ਵੀ ਗਲਤੀ ਨਹੀਂ ਆ। ਉਹ ਥੋੜੀ ਮਿਸਅੰਡਰਸਟੈਂਡਿੰਗ ਸੀਗੀ। ਬਾਕੀ ਉਹ ਫੀਸ ਦਾ ਕੋਈ ਇਸ਼ੂ ਬਣ ਰਿਹਾ ਸੀਗਾ, ਉਹ ਫੀਸ ਆਪਣੇ ਆਪ ਆਪਣੇ ਚੌਧਰੀ ਰਾਜਾ ਸਿੰਘ ਹੁਣੀ ਉਹ ਆਪਣੀ ਜਮ੍ਹਾਂ ਕਰਾ ਦਿੱਤੀ, ਉਹਨੇ ਪੇਡ ਕਰ ਦਿੱਤੀ ਆ ਪੂਰੀ ਫੀਸ। ਤੇ ਅੱਗੇ ਤੋਂ ਵੀ ਕੋਈ ਉਹਨਾਂ ਨੇ ਕਿਹਾ ਬੱਚਾ ਇਦਾਂ ਦਾ ਹੈਗਾ ਤੇ ਅਸੀਂ ਉਹਦੀ ਵੀ ਹੈਲਪ ਕਰਾਂਗੇ, ਤੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਆ, ਉਹਨਾਂ ਦਾ ਵੀ ਧੰਨਵਾਦ। ਤੇ ਬਾਕੀ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਇਦਾਂ ਦਾ। ਧੰਨਵਾਦ।
ਮੈਮ, ਇੱਕ ਬੱਚੇ ਵੱਲੋਂ ਤੁਹਾਡੇ ਤੇ ਐਲੀਗੇਸ਼ਨ ਹੈ ਕਿ ਮੇਰੇ ਮਾਰਿਆ ਕੁੱਟਿਆ, ਕੀ ਕਹਿਣਾ ਜੀ?
ਕੁਛ ਨਹੀਂ ਜੀ, ਬੱਚੇ ਨੂੰ ਥੋੜੀ ਮਿਸਅੰਡਰਸਟੈਂਡਿੰਗ ਹੋ ਗਈ ਆ ਤੇ ਹੁਣ ਸਾਡੀ ਬਿਲਕੁਲ ਕਲੀਅਰ ਹੋ ਗਿਆ। ਬੱਚਾ ਵੀ ਠੀਕ ਆ, ਪੇਰੈਂਟਸ ਵੀ ਠੀਕ ਆ, ਕੋਈ ਪ੍ਰੋਬਲਮ ਨਹੀਂ।
ਕੋਈ ਜੀ ਬੱਚੇ ਦਾ ਪਤਾ ਲੱਗਾ ਕਿ ਟਰਾਂਸਪੋਰਟ ਵੀ ਬੰਦ ਕਰਾਇਆ ਗਿਆ, ਕੀ ਕਹਿਣਾ?
ਉਹ ਟਰਾਂਸਪੋਰਟ ਡਿਪਾਰਟਮੈਂਟ ਦਾ ਕੋਈ ਹੋਏਗਾ ਮਸਲਾ, ਮੇਰਾ ਉਹਦੇ ਨਾਲ ਕੋਈ ਮਸਲਾ ਨਹੀਂ ਹੈਗਾ ਜੀ।
ਇਹਦਾ ਕਾਰਨ ਕੀ ਸੀਗਾ ਜੀ ਜਿਹੜਾ ਹੱਥ ਚੱਕਿਆ ਗਿਆ ਬੱਚੇ ਤੇ?
ਉਹ ਜੀ ਆਪਣੀ ਕਲਾਸ ਤੋਂ ਵੱਡੀ ਕਲਾਸ ਦੇ ਵਿੱਚ ਗਈ ਸੀ ਉਹ ਬॉयਜ਼ ਦੇ ਵਿੱਚ, ਤੇ ਉਸ ਦੇ ਕਾਰਨ ਉਸ ਤੇ ਹੱਥ ਚੁੱਕਿਆ ਗਿਆ।
ਤੇ ਜਿਹੜਾ ਦੱਸਿਆ ਜਾ ਰਿਹਾ ਕਿ ਫੀਸ ਦਾ ਸੀਗਾ ਕੁਝ?
ਨਹੀਂ ਜੀ, ਕੋਈ ਫੀਸ ਦਾ ਕੋਈ ਰੌਲਾ ਨਹੀਂ ਆ। ਅੱਜ ਤੱਕ ਕਦੀ ਕਿਸੇ ਬੱਚੇ ਨੂੰ ਫੀਸ ਦੇ ਲਈ ਨਹੀਂ ਕਿਹਾ ਗਿਆ। ਪੇਰੈਂਟਸ ਨੂੰ ਫੋਨ ਕੀਤਾ ਜਾਂਦਾ ਹੈ, ਬਟ ਬੱਚੇ ਨੂੰ ਕਦੀ ਵੀ ਕਿਸੇ ਨੂੰ ਵੀ ਫੀਸ ਦੇ ਲਈ ਨਹੀਂ ਕਿਹਾ ਗਿਆ।
ਤੇ ਕੀ ਤੁਸੀਂ ਅੱਜ ਦਾ ਕੋਈ ਰਿਅਲਾਈਜ਼ ਕਰਦੇ ਆ ਕਿ ਆਪਣੀ ਵੀ ਕੋਈ ਗਲਤੀ ਹੈ ਉਹ ਹੋਈ ਹੈ ਤੁਹਾਡੇ ਵੱਲੋਂ ਵੀ?
ਨਹੀਂ ਜੀ, ਮੇਰੇ ਵੱਲੋਂ ਮੈਨੂੰ ਨਹੀਂ ਲੱਗਦਾ ਕਿ ਮੇਰੇ ਕੋਲੋਂ ਕੋਈ ਗਲਤੀ ਹੋਈ ਆ, ਕਿਉਂਕਿ ਜੇ ਅਸੀਂ ਇੱਥੇ ਬੈਠੇ ਆ ਤੇ ਅਸੀਂ ਬੱਚਿਆਂ ਨੂੰ ਜੇ ਕੁਝ ਗਲਤ ਕਰਦੇ ਆ ਤੇ ਅਸੀਂ ਉਹਨਾਂ ਨੂੰ ਡਾਂਟਣਾ ਤੇ ਹੈ ਹੀ ਆ ਨਾ। ਜੇ ਬੱਚੇ ਨੂੰ ਰਿਵੀਜ਼ਨ ਟਾਈਮ ਮਿਲਿਆ ਆ, ਬੱਚਾ ਆਪਣਾ ਰਿਵੀਜ਼ਨ ਟਾਈਮ ਛੱਡ ਕੇ ਤੇ ਉਹ ਦੂਸਰੀ ਕਲਾਸ ਵਿੱਚ ਜਾਏਗਾ, ਉਹਨੂੰ ਡਾਂਟਿਆ ਤੇ ਮੇਰੇ ਹਿਸਾਬ ਨਾਲ ਤੇ ਉਹਨੂੰ ਕੁਝ ਗਲਤ ਨਹੀਂ ਕੀਤਾ। ਜੇ ਪੇਰੈਂਟਸ ਡਾਂਟ ਸਕਦੇ ਤੇ ਸਕੂਲ ਦੇ ਵਿੱਚ ਉਹ 7-8 ਘੰਟੇ ਰਹਿੰਦੇ ਆ ਤੇ ਸਾਡਾ ਵੀ ਉਨਾ ਕੁ ਹੱਕ ਬਣਦਾ ਆ ਜਿੰਨਾ ਪੇਰੈਂਟਸ ਦਾ ਬਣਦਾ ਆ। ਤੇ ਇਦਾਂ ਤਾਂ ਫਿਰ ਬੱਚਿਆਂ ਨੂੰ ਕੁਝ ਕਿਹਾ ਨਹੀਂ ਜਾਏਗਾ ਤੇ ਉਹ ਬੱਚੇ ਫਿਰ ਮਤਲਬ ਜੋ ਦਿਲ ਕਰੇਗਾ ਸਕੂਲ ਦੇ ਵਿੱਚ ਕਰਨਗੇ ਫਿਰ।
ਮੈਨੂੰ ਕੁੜੀ ਵੱਲੋਂ ਦੱਸਿਆ ਗਿਆ ਕਿ ਉਹ ਵੱਡੀ ਕਲਾਸ ਦੇ ਬਾਜ ਲੈਣ ਗਈ ਸੀ।
ਕੀ ਗੱਲ ਜੀ, ਉਹਦੇ ਕਲਾਸ ਦੇ ਵਿੱਚ ਬਾਜ ਨਹੀਂ ਮਿਲਦਾ ਸੀਗਾ ਜਾਂ ਉਹ ਆਪਣਾ ਬਾਜ ਕਿਉਂ ਨਹੀਂ ਲੈ ਕੇ ਆਈ ਸੀ ਜੀ?